ਆਏ ਦਿਨ ਮੁਕੇਰੀਆਂ ਵਿੱਚ ਵੱਧ ਰਹੀ ਟ੍ਰੈਫਿਕ ਅਤੇ ਨੈਸ਼ਨਲ ਹਾਈਵੇ ਤੇ ਬਿਨਾਂ ਪਾਰਕਿੰਗ ਖੜ੍ਹੇ ਵਹੀਕਲ ਤੇ ਕਾਨੂੰਨੀ ਕਾਰਵਾਈ ਦੀ ਮੈਡਮ ਇੰਦੂ ਬਾਲਾ ਅਤੇ ਸਾਥੀਆਂ ਨੇ ਡੀਐਸਪੀ ਕੁਲਵਿੰਦਰ ਸਿੰਘ ਨੂੰ ਮੋਮਰੰਡਮ ਰਾਹੀਂ ਕੀਤੀ ਮੰਗ।
ਅੱਜ ਅਸੀਂ ਡੀਐਸਪੀ ਸਾਹਿਬ ਕੋਲ ਆਏ ਹਾਂ, ਕਿਉਂਕਿ ਲੋਕਾਂ ਦੀ ਕਾਫੀ ਦਿਨਾਂ ਤੋਂ ਸ਼ਿਕਾਇਤ ਸੀ ਵੀ ਜਦੋਂ ਵੀ ਅਸੀਂ ਇੱਥੋਂ ਗੁਜ਼ਰਦੇ ਹਾਂ ਸਬਜ਼ੀ ਮੰਡੀ ਤੋਂ ਔਰ ਅੰਬੇਦਕਰ ਚੌਂਕ ਤੋਂ, ਫਿਰ ਮਾਤਾ ਰਾਣੀ ਚੌਂਕ ਤੱਕ ਆਉਂਦੇ ਹਾਂ, ਬਹੁਤ ਹੀ ਟ੍ਰੈਫਿਕ ਹੁੰਦਾ ਵਾ। ਔਰ ਜਿੰਨੇ ਵੀ ਇੱਥੇ ਦੇ ਦੁਕਾਨਦਾਰ ਨੇ ਔਰ ਜਿੰਨੇ ਵੀ ਉੱਥੇ ਦੇ ਨਿਵਾਸੀ ਨੇ ਸਾਡੇ, ਉਹਨਾਂ ਨੇ ਫਿਰ ਇੱਕ ਐਪਲੀਕੇਸ਼ਨ ਲਿਖੀ ਵੀ ਤੁਸੀਂ ਸਾਡੇ ਨਾਲ ਚੱਲ ਕੇ ਡੀਐਸਪੀ ਸਾਹਿਬ ਨੂੰ ਮੈਮੋਰੰਡਮ ਦੇਵੋ ਵੀ ਸਾਡੀ ਸਮੱਸਿਆ ਦਾ ਹੱਲ ਕਰੋ। ਜਦ ਕਿ ਇਹ ਸਮੱਸਿਆ ਜਿਹੜੀ ਡੀਸੀ ਮੈਡਮ ਨੇ ਪਹਿਲਾਂ ਵੀ ਆਰਡਰ ਕੱਢੇ ਹੋਏ ਆ, ਜਿਹੜੇ ਕਿ ਟਿੱਪਰ ਹੈਗੇ ਆ, ਸਕੂਲ ਟਾਈਮ ਨਹੀਂ ਚੱਲਣਗੇ ਔਰ ਜਦੋਂ ਬੱਚਿਆਂ ਨੂੰ ਛੁੱਟੀ ਹੁੰਦੀ ਹੈ ਦੁਪਹਿਰ ਦੇ ਟਾਈਮ, ਉਦੋਂ ਵੀ ਨਹੀਂ ਚੱਲਣਗੇ। ਵੀ ਉਸ ਚੀਜ਼ ਦੀ ਥੋੜ੍ਹੀ ਜਿਹੀ ਅਵਹੇਲਨਾ ਹੋ ਰਹੀ ਆ ਵੀ ਉਹ ਫਿਰ ਵੀ ਟਿੱਪਰ ਚੱਲ ਰਹੇ ਨੇ, ਗੱਡੀਆਂ ਨਿਕਲ ਰਹੀਆਂ ਨੇ। ਉਹਦੇ ਨਾਲ ਫਿਰ ਜਦੋਂ ਬੱਚੇ ਸਕੂਲ ਤੋਂ ਆਉਂਦੇ, ਉਹਨਾਂ ਨੂੰ ਬਹੁਤ, ਮਤਲਬ ਕਿ ਬਹੁਤ ਪਰੇਸ਼ਾਨੀ ਹੁੰਦੀ ਆ, ਪੇਰੈਂਟਸ ਨੂੰ ਵੀ ਪਰੇਸ਼ਾਨੀ ਹੁੰਦੀ ਆ, ਬੱਚਿਆਂ ਨੂੰ ਵੀ ਬਹੁਤ ਪਰੇਸ਼ਾਨੀ। ਅਸੀਂ ਰਿਕੁਐਸਟ ਕੀਤੀ ਆ ਔਰ ਇਹਨਾਂ ਨੇ, ਡੀਐਸਪੀ ਸਰ ਨੇ, ਆਪਣੇ ਐਸਐਚਓ ਵੀ ਨਾਲ ਹੀ ਬੈਠੇ ਹੋਏ ਸੀ, ਟ੍ਰੈਫਿਕ ਵਾਲਿਆਂ ਨੂੰ ਵੀ ਕਹਿ ਦਿੱਤਾ ਵਾ ਔਰ ਦੂਸਰਾ ਹਾਜੀਪੁਰ ਦੇ ਵੀ ਐਸਐਚਓ ਨੂੰ ਕਹਿ ਦਿੱਤਾ ਵਾ ਵੀ ਇਹ ਜਿਹੜੀ ਆ ਸਕੂਲ ਦੇ, ਕਿਉਂਕਿ ਸਰਦੀਆਂ ਹੋ ਗਈਆਂ, ਸਕੂਲ ਦੇ ਟਾਈਮ ਚੇਂਜ ਹੋ ਗਏ ਆ, ਉਹਦੇ ਨਾਲ ਕਹਿੰਦੇ ਥੋੜ੍ਹਾ ਅੱਗੇ ਪਿੱਛੇ ਹੋ ਗਿਆ ਹੋਣਾ ਵਾ, ਕੋਈ ਗੱਲ ਨਹੀਂ, ਅਸੀਂ ਜਿਹੜੀ ਤੁਸੀਂ ਸਮੱਸਿਆ ਲੈ ਕੇ ਆਏ ਆ, ਅਸੀਂ ਇਹਨੂੰ ਬਿਲਕੁਲ ਇਹਦੀ ਪਾਲਣਾ ਕਰਾਂਗੇ ਔਰ ਇਹ ਚੀਜ਼ ਨੂੰ ਬੰਦ ਕਰਾਵਾਂਗੇ ਤਾਂ ਕਿ ਜਿਹੜੇ ਸ਼ਹਿਰ ਵਾਸੀ ਆ ਜਾਂ ਲੋਕ ਨੇ ਜਿਹੜੇ ਜਾਂਦੇ ਨੇ, ਉਹਨਾਂ ਨੂੰ ਕੋਈ ਆਉਣ ਜਾਣ ਦੀ ਸਮੱਸਿਆ ਨਾ ਹੋਵੇ।
ਅਗਰ ਮੰਨ ਲਓ ਇਹ ਸਮੱਸਿਆ ਦਾ ਸਮਾਧਾਨ ਨਹੀਂ ਹੁੰਦਾ ਤਾਂ ਜ਼ਿੰਮੇਵਾਰ ਨਾਗਰਿਕ ਸ਼ਹਿਰੀ ਹੋਣ ਦੇ ਨਾਤੇ ਅਗਲਾ ਸਟੈਪ ਕੀ ਹੋਵੇਗਾ ਤੁਹਾਡਾ?
ਫਿਰ ਅਸੀਂ ਫਿਰ ਡੀਐਸਪੀ ਸਰ ਕੋਲ ਆਵਾਂਗੇ। ਫਿਰ ਅਸੀਂ ਇਹੀ ਹੈ ਜੀ, ਜੇ ਇਹ ਸਮਾਧਾਨ ਨਹੀਂ ਹੋਏਗਾ ਫਿਰ ਇਹ ਪ੍ਰੋਟੈਸਟ ਕਰਾਂਗੇ। ਹੁਣ ਲੋਕਾਂ ਦੇ ਨਾਲ ਤਾਂ ਬੈਠਣਾ ਪੈਣਾ ਵਾ, ਲੋਕਾਂ ਦੀ ਵੀ ਗੱਲ ਸੁਣਨੀ ਪੈਣੀ ਆ ਸਾਨੂੰ ਵੀ ਅਗਰ ਸਾਰੇ ਅਸੀਂ ਵੀ ਉਸ ਜਗ੍ਹਾ ਤੋਂ ਗੁਜ਼ਰਦੇ ਹਾਂ, ਸਾਨੂੰ ਵੀ ਇਹ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਵਾ, ਪਬਲਿਕ ਨੂੰ, ਹਰ ਪਬਲਿਕ ਨੂੰ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਵਾ।
ਕੀ ਹੈ ਸਮੱਸਿਆ ਔਰ ਕੀ ਸਮਾਧਾਨ ਕੀਤਾ ਜਾਏਗਾ ਤੁਹਾਡੇ ਵੱਲੋਂ ਜੀ?
ਮੇਰੇ ਕੋਲ ਅੱਜ ਜਿਹੜੇ ਮੁਕੇਰੀਆਂ ਦੇ ਮੋਹਤਬਰ ਵਿਅਕਤੀ ਆ, ਓਨਰੇਬਲ ਵਿਅਕਤੀ ਆਏ ਆ, ਉਹਨਾਂ ਨੇ ਇੱਕ ਸਮੱਸਿਆ ਦੱਸੀ ਆ ਵੀ ਜਿਹੜੇ ਆ ਟਿੱਪਰ ਆਉਂਦੇ ਆ ਇੱਧਰ ਤਲਵਾੜਾ ਸਾਈਡ ਤੋਂ, ਹਾਜੀਪੁਰ ਸਾਈਡ ਤੋਂ ਬਜਰੀ ਰੇਤਾ ਲੈ ਕੇ, ਉਹ ਜਦੋਂ ਇੱਧਰ ਆਉਂਦੇ ਆ ਤਾਂ ਸਕੂਲ ਦੇ ਬੱਚਿਆਂ ਨੂੰ ਬਹੁਤ ਪ੍ਰੋਬਲਮ ਆਉਂਦੀ ਆ।
ਇਹਦੇ ਸੰਬੰਧ ਵਿੱਚ ਪਹਿਲਾਂ ਵੀ ਕੋਈ 2-3 ਮਹੀਨੇ ਪਹਿਲਾਂ ਐਸਡੀਐਮ ਸਾਹਿਬ ਨਾਲ ਮੀਟਿੰਗ ਹੋਈ ਸੀ। ਉਦੋਂ ਇੱਕ ਫੈਸਲਾ ਲਿਆ ਗਿਆ ਸੀ ਟਿੱਪਰ ਵਾਲਿਆਂ ਨਾਲ, ਸ਼ਹਿਰ ਵਾਸੀਆਂ ਨਾਲ ਤੇ ਐਸਡੀਐਮ ਸਾਹਿਬ ਨੇ, ਪ੍ਰਸ਼ਾਸਨ ਨੇ ਮਿਲ ਕੇ, ਤੇ ਸਕੂਲ ਟਾਈਮਿੰਗ ਉਦੋਂ 6 ਤੋਂ 9 ਰੱਖਿਆ ਗਿਆ ਸੀ, ਪਰ ਹੁਣ ਕਿਉਂਕਿ ਟਾਈਮ ਚੇਂਜ ਹੋ ਗਿਆ ਆ, ਹੁਣ ਇਹਨੂੰ ਦੁਬਾਰਾ ਰਿਵਿਊ ਕਰ ਦਿੰਦੇ ਆ, 7 ਤੋਂ 10 ਕਰ ਦਿੰਦੇ ਆ ਤੇ ਸ਼ਾਮ ਨੂੰ 1 ਤੋਂ 4 ਨਹੀਂ ਚੱਲਣਗੇ। ਉਹ ਬਿਲਕੁਲ ਲਾਗੂ ਜਿਹੜਾ ਫੈਸਲਾ ਪਹਿਲਾਂ ਵੀ ਕੀਤਾ ਹੋਇਆ ਆ, ਜੇ ਕਿਤੇ ਉਹਦੇ ਵਿੱਚ ਕੋਈ ਮਾੜੀ ਮੋਟੀ ਢਿੱਲ ਹੋਈ ਆ ਤਾਂ ਹੁਣ ਮੈਂ ਇਹਨਾਂ ਦੇ ਸਾਹਮਣੇ ਆਪਣੇ ਟ੍ਰੈਫਿਕ ਇੰਚਾਰਜ ਨੂੰ, ਐਸਐਚਓ ਸਾਹਿਬ ਮੇਰੇ ਕੋਲ ਹੀ ਬੈਠੇ ਸੀ, ਐਸਐਚਓ ਸਾਹਿਬ ਨੂੰ ਤੇ ਐਸਐਚਓ ਹਾਜੀਪੁਰ ਨੂੰ ਹਦਾਇਤ ਕਰਤੀ ਆ ਵੀ ਉਹ ਜਿਹੜਾ ਫੈਸਲਾ ਉਦੋਂ ਇੱਕ ਆਰਡਰ ਜਾਰੀ ਕੀਤਾ ਸੀ ਐਸਡੀਐਮ ਸਾਹਿਬ ਨੇ ਵੀ ਸੁਬਾਹ ਸਕੂਲ ਟਾਈਮ ਤੇ ਨੂਨ ਆਫਟਰ <clears throat> ਜਦ ਦੁਪਹਿਰ ਨੂੰ ਜਿਹੜਾ ਸਕੂਲ ਟਾਈਮ ਆ, ਉਦੋਂ ਬਿਲਕੁਲ ਆਵਾਜਾਈ ਨਹੀਂ ਚੱਲੇਗੀ ਟਿੱਪਰਾਂ ਦੀ।
ਠੀਕ।